ਆਪਾਂ ਸ਼ਰਾਬੀ ਬੰਦੇ ਨਜ਼ਾਰੇ ਲੈਣੇ ਆ ਦੁਨੀਆ ਦੇ। ਕਿਹੜਾ ਮੇਰੇ ਨਾਲ ਵੇਖੂ? ਹੁਣ ਤਾਂ ਦੇਖੀ ਸਾਰਿਆਂ ਨੇ ਪੀਣ ਲਾ ਦੇਣੀ ਆ।
ਕੀ ਹਾਲ ਆ ਵੀ ਹੈਰੀ?
ਉਹ ਕੌਣ ਆ ਤੂੰ? ਭੱਜ।
ਬਈ ਮੈਂ ਤੇਰਾ ਲਿਹਾਜੀ ਯਾਰ, ਆ ਕੀ ਦਿਨੇ ਡੱਕਿਆ ਫਿਰਦਾ ਤੇ ਜਵਾਕਾਂ ਬਾਰੇ ਤਾਂ ਸੋਚਦਾ ਮਾੜਾ।
ਉਹ ਤੇਰੀ ਪੀਤੀ ਆ, ਮੈਂ ਆਪਦੇ ਪੈਸਿਆਂ ਦੀ ਪੀਤੀ ਹੈਗੀ। ਜਵਾਕ ਜਵਾ ਮਰ ਗਏ ਤੂੰ ਭੱਜ ਇੱਥੋਂ ਜਾ।
ਬਈ ਆਪਾਂ ਨੂੰ ਨਾ ਬੁਲਾਈ ਯਾਰ। ਕੀ ਮੈਂ ਇੰਨਾ ਪੱਕਾ ਲਿਹਾਜੀ ਹੁੰਦਾ ਹੀ ਨਸ਼ਿਆਂ 'ਚ ਲੱਗ ਗਿਆ ਯਾਰ। ਮੈਨੂੰ ਤਾਂ ਇਹੀ ਟੈਨਸ਼ਨ ਰਹਿੰਦੀ ਇਹਦਾ ਕੀ ਬਣੂ, ਇਹਦੇ ਘਰਦਿਆਂ ਦਾ ਕੀ ਬਣੂ।
ਕਿਵੇਂ ਆ ਬਈ?
ਠੀਕ ਆ ਬਈ।
ਕਿਵੇਂ ਆ ਬਈ?
ਠੀਕ ਆ ਬਈ। ਕੀ ਗੱਲ ਹੋ ਗਈ ਬਈ, ਇੰਨਾ ਉਦਾਸ ਕਾਹਤੋਂ ਬੈਠਾ?
ਬਈ ਆਪਣੇ ਪਿੰਡ ਦੇ ਮੁੰਡੇ ਨਸ਼ਿਆਂ ਤੇ ਲੱਗ ਗਏ ਯਾਰ, ਅੱਜ ਮੈਂ ਹੈਰੀ ਨੂੰ ਵੇਖਿਆ।
ਬਈ ਹੈਰੀ ਤਾਂ ਪਹਿਲਾਂ ਤੋਂ ਹੀ ਵਿਗੜਿਆ ਹੋਇਆ, ਤੂੰ ਹੋਰ ਕਿਸੇ ਦੀ ਗੱਲ ਕਰ।
ਹਾਂ ਹਾਂ, ਹੈਰੀ ਨੂੰ ਵੀ ਹਟਾ ਲਾਂਗੇ ਨਸ਼ੇ ਕਰਨੋਂ।
ਬਈ ਤੂੰ ਉਦਾਸ ਨਾ ਹੋ, ਆਪਾਂ ਸਾਰਿਆਂ ਨੂੰ ਲੋਟ ਕਰ ਲਾਂਗੇ।
ਹਾਂ ਬਈ ਹਾਂ।
ਬਈ ਆਪਾਂ ਇੱਧਰ ਨੂੰ ਚੱਲ ਕੇ ਆਉਂਦੇ ਹਾਂ।
ਬਈ ਆ ਵੇਖੀ ਡਮਰੂ ਜਿਹਾ ਦਿਨੀ ਡੱਕਿਆ ਫਿਰਦਾ। ਕਦਰਾਂ ਨਹੀਂ।
ਓਏ ਪੁੱਤ, ਕਿਵੇਂ ਆ? ਓਏ 10 5 ਰੁਪਏ ਦੇ ਦੋ, ਮੈਂ ਜਰਦਾ ਲਿਆਉਣਾ ਇੱਕ। ਓਏ ਕਿੱਧਰ ਆਨੇ ਆ? ਓਏ ਤੁਹਾਨੂੰ ਕਹਿਣਾ ਮੈਂ 5-10 ਰੁਪਏ ਦੇ ਦੋ, ਜਰਦਾ ਲਿਆਉਣਾ।
ਬਈ ਇੰਨੀ ਛੋਟੀ ਉਮਰ 'ਚ ਤੂੰ ਨਸ਼ਿਆਂ ਤੇ ਲੱਗ ਗਿਆ ਅਤੇ ਮਾਂ ਪਿਓ ਬਾਰੇ ਸੋਚ।
ਓਏ ਇਹਨੂੰ ਗਿਆਨ ਦੇਣ ਵਾਸਤੇ ਨੀ ਮੈਂ ਇੱਥੇ ਖੜਾ ਲਿਆ, ਜੇ ਦੇਣੇ ਆ 5-10 ਰੁਪਏ ਦੇ, ਜਿਆਦਾ ਦਫਾ ਹੋ ਜਾ ਇੱਥੋਂ।
ਬਈ ਆਪਾਂ ਇਹ ਨਸ਼ੇੜੀ ਨਾਲ ਬਹਿਸ ਕਰਕੇ ਕੀ ਕਰਨਾ, ਆਜੋ ਚੱਲ ਗਏ ਆਪਾਂ।
ਚਲੋ ਯਾਰ। ਓਏ ਓਏ ਬੰਦਾ ਮੇਰੇ ਸਾਲੇ ਗਿਆਨ ਦੇਣ ਵਾਲੇ ਬਾਹਲੇ ਆ, ਦਾਰੂ ਪਿਆਉਣ ਵਾਲਾ ਇੱਕ ਵੀ ਨੀ ਠਾਇਆ। ਅੱਜ ਕੀ ਕਰਨਾ ਪਊ ਯਾਰ।
ਘਰੇ ਕੋਈ ਮਰਦਾ ਮਰ ਜੇ, ਮੈਨੂੰ ਤਾਂ ਨਸ਼ੇ ਤੀਕਰ ਮਤਲਬ ਆ। ਭਤੀਜਾ ਕਹਿੰਦਾ ਸੀ ਸਕੂਲ ਦੀ ਫੀਸ ਭਰ ਦੇ, ਮੈਂ ਇਹਨਾਂ ਦੀਆਂ ਫੀਸਾਂ ਭਰਾ ਕੇ ਕੀ ਕਰਾਂ, ਜਾਂ ਆਪਦੇ ਨਸ਼ੇ ਪੂਰੇ ਕਰਾਂ? ਜੇ ਮੈਂ ਨਾ ਨਸ਼ਾ ਕੀਤਾ ਮੈਂ ਮਰ ਜੂੰਗਾ।
ਚਾਚਾ ਚਾਚਾ, ਮੈਂ ਸਕੂਲ ਦੀ ਫੀਸ ਭਰਨੀ ਆ।
ਤੂੰ ਕੀ ਮੈਨੂੰ ਪੁੱਛ ਕੇ ਸਕੂਲ ਲੱਗਿਆਗਾ? ਮੈਂ ਕੀ ਤੇਰਾ ਠੇਕਾ ਲੈਤਾਗਾ? ਆਪਦੀ ਆਪੀ ਭਰ ਕੰਮ ਧੰਦਾ ਕਰਕੇ।
ਚਾਚਾ ਮੇਰੀ ਸਕੂਲ ਦੀ ਫੀਸ ਭਰ ਦੇ, ਮੇਰੇ ਮੈਡਮ ਨੇ ਅਗਲੀ ਕਲਾਸ 'ਚ ਨਹੀਂ ਕਰਨਾ, ਪਲੀਜ਼।
ਚਲੋ ਓਏ ਭੱਜ ਇੱਥੋਂ, ਤੇਰੀ ਮੈਡਮ ਨੂੰ ਵੀ ਵੇਖ ਲੂੰ ਮੈਂ। ਦਾਰੂ ਪੀਣੀ ਆ ਤੇ ਪੀ ਲਾ, ਜਾਂ ਭੱਜ ਜਾ ਨਹੀਂ ਤਾਂ ਇੱਥੋਂ।
ਚਾਚਾ ਮੇਰੀ ਫੀਸ ਭਰ ਦੇ, ਕਦੋਂ ਕਰਦਾ, ਮੈਡਮ ਨੇ ਅਗਲੀ ਕਲਾਸ 'ਚ ਨਹੀਂ ਕਰਨਾ।
ਤੂੰ ਤਾਂ ਨਹੀਂ ਮਰਦਾ ਇੱਥੋਂ, ਮੈਨੂੰ ਹੀ ਆਉਣਾ ਪਊ।
ਚਾਚਾ ਕਦੋਂ ਕਰਦਾ, ਦੇ ਦੇ ਪਹਿਲਾਂ ਸਕੂਲ ਦੀ ਫੀਸ ਭਰ ਦੂੰਗਾ।
ਮੇਰਾ ਵੱਡਾ ਭਰਾ ਫਿਰਦਾ, ਹੁਣ ਕੀ ਕਰਾਂ?
ਚੱਲ ਚੱਲ, ਕੋਈ ਨਾ।
ਇਹਨਾਂ ਨਾਲ ਕਿੱਧਰ ਫਿਰਦਾ ਓਏ? ਇਹ ਤਾਂ ਪਹਿਲੇ ਹੀ ਲੋਫਰ ਆ, ਤੈਨੂੰ ਵੀ ਲੋਫਰ ਬਣਾਉਣਗੇ। ਅੱਗੇ ਤੋਂ ਰਲੇਂਗਾ ਇਹਨਾਂ ਨਾਲ? ਇੱਧਰ ਚੱਲ।
ਵੱਡੇ ਭਾਈ, ਇਹ ਮੇਰੇ ਯਾਰ ਹੈ, ਇਹਨਾਂ ਬਿਨਾਂ ਮੈਂ ਕੁਝ ਵੀ ਨਹੀਂ।
ਇਹ ਤਾਂ ਪਹਿਲੇ ਹੀ ਬੇਗੁਰੇ ਹੈਗੇ, ਇਹਨਾਂ ਨੇ ਤੈਨੂੰ ਪੁੱਠੀ ਮੱਤ ਹੀ ਦੇਣੀ ਆ, ਕੋਈ ਸਿੱਧੀ ਮੱਤ ਵੀ ਦੇਣੀ ਆ?
ਵੱਡੇ ਬਈ, ਅਸੀਂ ਤੈਨੂੰ ਕੁਛ ਕਹਿ ਗਿਆ? ਤੂੰ ਸਾਡੇ ਐਵੇਂ ਗੱਲ ਪਈ ਜਾਂਦਾ।
ਜਾਵੜੋ ਜਾਵੜੋ, ਅੱਜ ਤੋਂ ਸਾਡੇ ਸ਼ੋਰ ਨਾਲ ਰਲੇ ਨਾ, ਹਿਸਾਬ ਲਾ ਲਿਓ, ਨਾਲੇ ਮੈਂ ਉਹਨੂੰ ਕੁੱਟੂ, ਨਾਲੇ ਕੁੱਟੂ ਤੁਹਾਨੂੰ।
ਬਾਈ, ਤੂੰ ਇਹਨਾਂ ਨੂੰ ਐ ਕਾਹਤੋਂ ਕਹੀ ਜਾਂਦਾ ਯਾਰ? ਐਂ ਤਾਂ ਨਾ ਕਹਿ ਯਾਰ।
ਮੈਂ ਤੈਨੂੰ ਦੱਸੀ ਆ ਨਾ, ਜਾਨਾ ਕਿ ਨਹੀਂ ਘਰੇ? ਤੂੰ ਕਾ ਭੇਜਾਂ ਹੁਣੀ ਮੈਂ ਇਹਨਾਂ ਨਾਲ। ਜਾਂਦੇ ਜਾਂਦੇ ਇੱਕ ਗੱਲ ਹੋਰ ਸੁਣ ਜੋ, ਜੇ ਅੱਜ ਤੋਂ ਬਾਅਦ ਸਾਡੇ ਸ਼ੋਰ ਨਾਲ ਰਲ ਗਏ ਨਾ, ਲੱਤਾਂ ਤੋੜ ਦੂੰ ਮੈਂ। ਜਾਣਦੇ ਨਹੀਂ ਤੁਸੀਂ ਮੈਂ ਕੌਣ ਆ। ਹਜੇ ਤਾਂ ਮੇਰਾ ਮਾਲ ਘੱਟ ਛਕਿਆ ਸੀਗਾ, ਹਾਂ, ਜੇ ਛਕਿਆ ਹੁੰਦਾ ਨਾ ਬਾਬਾ ਸਾਰਾ, ਫੇਰ ਦੱਸਦਾ ਤੁਹਾਨੂੰ ਮੈਂ। ਵੱਡੇ ਬੈਲੀ।
ਆ ਤੂੰ ਸੰਭਲਿਆ ਨਹੀਂ ਜਾਂਦਾ, ਆਪਾਂ ਨੂੰ ਦੰਦਾ ਮੱਤਾਂ।
ਮੈਂ ਤਾਂ ਠੀਕ ਆ, ਹੋਰ ਦੱਸੋ।
ਠੀਕ ਆ ਬਈ, ਤੂੰ ਦੱਸ।
ਮੈਂ ਕੀ ਦੱਸਾਂ, ਪੀਣੀਆਂ ਤੇ ਆਇਆ, ਬਹਿ ਜਾ ਫਿਰ।
ਪਹਿਲੀ ਗੱਲ ਤੂੰ ਦਾਰੂ ਛੱਡ ਦੇ ਬਈ।
ਅਸੀਂ ਦਾਰੂ ਪੀਂਦੇ ਨਹੀਂ, ਤੇਰੇ ਵਰਗੇ ਨੂੰ ਛਡਾਉਣੇ ਆ ਅਸੀਂ।
ਓਏ, ਮੈਨੂੰ ਨਹੀਂ ਛੁਡਾ ਸਕਦਾ ਕੋਈ। ਪੀਣੀਆਂ ਤੇ ਬੈਠੋ, ਨਹੀਂ ਤਾਂ ਦਫਾ ਹੋ ਜਾਓ ਇੱਥੋਂ।
ਇਹਦੀ ਤੈਨੂੰ ਕਿੱਦਣ ਅਕਲ ਆਊਗੀ? ਤੂੰ ਛੜਾ ਮਰ ਜਾਏਗਾ।
ਤੈਨੂੰ ਕਿਸੇ ਨੇ ਰਿਸ਼ਤਾ ਵੀ ਨਹੀਂ ਕਰਾਉਣਾ।
ਕੀ ਮੇਰੇ ਰਿਸ਼ਤੇ ਤੋਂ ਲੈਣਾਗਾ? ਜਾਂ ਦਫਾ ਹੋ ਜਾਓ ਇੱਥੋਂ।
ਚਾਚਾ ਤੇ ਫੇਰ ਟਿੱਕਿਆ ਫਿਰਦਾਗਾ। ਚਾਚਾ, ਅਰੇ ਖੜਾ ਹੋ, ਚੱਲ ਗਏ।
ਕੀ ਆ ਪੁੱਤ?
ਚਾਚਾ, ਖੜੇ ਖੜਾ ਹੋ, ਘਰੇ ਚੱਲ ਗਏ।
ਤੂੰ ਜਾਵੜਾ, ਮੈਂ ਨਹੀਂ ਆਉਂਦਾ।
ਪਰ ਮੇਰੀ ਸਕੂਲ ਦੀ ਫੀਸ।
ਤੇਰੀ ਫੀਸ ਮਿਲ ਜੂਗੀ, ਕੋਈ ਨਾ, ਜਾ ਜਾਵੜਾ।
ਚਾਚਾ, ਆਪਣਾ ਦੇ ਦੇ ਯਾਰ।
ਓਏ ਯਾਰ, ਜਾਵੜਾ ਯਾਰ, ਮੇਰੇ ਤੋਂ ਨਹੀਂ ਦਿੱਤੀ ਜਾਂਦੀ।
ਮੈਡਮ ਅੱਜ ਬੋਲਦੀ ਸੀਗੀ ਮੈਨੂੰ।
ਜਾ ਜਾਵੜਾ, ਮੇਰੇ ਤੋਂ ਨਹੀਂ ਦਿੱਤੀ ਜਾਂਦੀ।
ਚੱਲ ਚੰਗਾ ਫਿਰ ਯਾਰ। ਚਾਚਾ, ਮੈਂ ਖੜਾ ਹੋ, ਘਰੇ ਚੱਲ ਗਿਆ। ਚਾਚਾ, ਆਇਆ, ਚੱਲ ਗਏ। ਚਾਚਾ, ਆਇਆ ਜੀ, ਦਾਰੂ ਪੀ ਕੇ ਮਰ ਗਿਆ, ਮੇਰਾ ਕੀ ਬਣੂ ਚਾਚਾ? ਓ ਚਾਚਾ।
ਇੰਨੀ ਜਲਦੀ ਨਹੀਂ ਮਰਦਾਗਾ। ਹਾਂ, ਮੈਂ ਮਰਨ ਵਾਲਿਆਂ ਚੋਂ ਨਹੀਂਗਾ। ਮੈਨੂੰ ਪਤਾ ਤੂੰ ਫੀਸ ਦੀ ਟੈਨਸ਼ਨ ਕਰਦਾ, ਫੀਸ ਦਾ ਤਾਂ ਤੇਰਾ ਹਿੱਲਾ ਰਾਤ ਨੂੰ ਹੀ ਕਰ ਦਾਂਗੇ ਅੱਜ। ਤੂੰ ਰੋਣਾ
ਤੂੰ ਚੰਗਾ ਚਾਚਾ ਫਿਰ ਆਇਆ, ਘਰੇ ਚੱਲ ਕੇ ਦਾਰੂ ਛੱਡ ਦੇ, ਆਇਆ ਚੱਲ ਕੇ ਘਰੇ।
ਨਾ ਤਾਂ ਮੈਂ ਛੱਡਾ ਦਾਰੂ ਤੇ ਨਾਲੇ ਮੈਂ ਘਰੇ ਆ ਜਾਊਂਗਾ, ਤੂੰ ਚੱਲ ਕਰ।
ਤਾਂ ਖੜਾ ਹੋ।
ਉਹ ਮੈਂ ਤੈਨੂੰ ਆਖਿਆ ਨਾ ਮੈਂ ਨਹੀਂ ਜਾ ਸਕਦਾ, ਜਾ ਭੱਜ ਇੱਥੋਂ।
ਬਈ ਕੀ ਗੱਲ ਹੋ ਗਈ? ਕਿਉਂ ਰਵਾਈਏ ਨਾ ਤੇ ਭਤੀਜੇ ਨੂੰ? ਬਈ ਤੁਸੀਂ ਮੇਰੇ ਚਾਚੇ ਨੂੰ ਨਾ ਸਮਝਾਓ, ਤੁਸੀਂ ਵਗ ਜਾਓ ਇੱਥੋਂ, ਨਹੀਂ ਉਹਨੇ ਤੁਹਾਡੇ ਵੀ ਗਲ ਪੈ ਜੂ ਇਹ।
ਉਹ ਪੁੱਤ ਕੌਣ ਆ ਇਹ?
ਚਾਚਾ, ਮੇਰਾ ਦੋਸਤ ਆ, ਮੇਰੇ ਨਾਲ ਪੜ੍ਹਦਾ ਸਕੂਲ 'ਚ।
ਬਾਈ, ਤੈਨੂੰ ਅਸੀਂ ਇਹੀ ਸਮਝਾਉਣ ਆਏ ਆ, ਤੂੰ ਇਹਦੀ ਗੱਲ ਮੰਨ ਲਿਆ ਕਰ, ਇਹ ਨਿੱਤ ਤੇਰੇ ਅੱਗੇ ਪਿੱਛੇ ਫਿਰਦਾ ਰਹਿੰਦਾ ਹੈਗਾ।
ਸਮਝਾਉਣ ਨੂੰ ਕਿ ਮੈਂ ਜਵਾਕ ਆਗਾ? ਮੈਨੂੰ ਪਤਾ ਆਪਦੇ ਭਤੀਜੇ ਨੂੰ ਕਿਵੇਂ ਰੱਖਣਾਗਾ, ਖੁਸ਼ ਕੇ ਦੁਖੀ।
ਚਾਚਾ, ਤੂੰ ਨਹੀਂ ਸਮਝਾਉਣਾ, ਤੂੰ ਦਾਰੂ ਛੱਡ ਦੇ, ਨਾਲੇ ਸੁਖੀ ਨਾ ਤੂੰ ਸੁਖੀ।
ਹੁਣ ਤੂੰ ਮੈਨੂੰ ਦੱਸ ਦਾਂਗਾ? ਪਹਿਲੀ ਗੱਲ ਤਾਂ ਚੱਲ ਘਰੇ, ਕੋਈ ਜਾ ਕੇ ਘਰੇ ਕੰਮ ਧੰਦਾ ਕਰ ਲਾ। ਅੱਜ ਪੀਣ ਸੀ ਦਾ ਸਵਾਦ ਨਹੀਂ ਆਇਆ, ਥੋੜੀ ਸੀ ਮੁੱਕ ਗਈ। ਚੋਰੀਆਂ ਕਰੂੰਗਾ, ਜਿਆਦੇ ਜਿਆਦੇ ਲੈ ਕੇ ਆਉਂ ਪੇਟੀਆਂ ਦੀਆਂ ਪੇਟੀਆਂ ਤੇ ਨਾਲੇ ਚਿੱਟਾ ਲਾ ਕੇ ਵੇਖੂੰ।
ਕੋਈ ਚੋਰ ਚੋਰ ਲੱਗਦਾ ਮੈਨੂੰ ਤਾਂ ਇਹ।
ਇਹਦੇ ਕੋਲੇ ਭੱਜਿਆ ਤਾਂ ਸ਼ੱਕ ਹੋ ਜੂ, ਇਹਦੇ ਕੋਲ ਹੀ ਜਾਂਦਾ।
ਓਏ ਹਾਂ ਬਈ, ਕਿੱਧਰ ਜਾਣਾ ਰਾਤ ਨੂੰ ਮੂੰਹ ਸਿਰ ਬੰਨ ਕੇ?
ਇੱਥੇ ਹੀ ਜਾਂਦਾ ਸੀ ਬਈ, ਦੋਸਤ ਨੂੰ ਮਿਲਣ ਜਾਂਦਾ ਸੀਗਾ।
ਸ਼ਕਲੋਂ ਤਾਂ ਤੂੰ ਮੈਨੂੰ ਚੋਰੀ ਲੱਗਦਾ, ਸੱਚੀ ਸੱਚੀ ਦੱਸ ਦੇ ਕੀ ਕਰਦਾ ਫਿਰਦਾ ਤੂੰ ਰਾਤ ਨੂੰ 11 ਵਜੇ?
ਹਾਂ, ਮੈਂ ਚੋਰ ਹੀ ਆ, ਜਿਹੜਾ ਕੁਛ ਆ ਤੇਰੇ ਕੋਲੇ ਕਾਢਾ ਮੈਂ ਲਪੇੜੇ ਖਾ ਲਏਗਾ।
ਅੱਲਾ ਬਈ ਯਾਰ, ਕੜਾ ਮੇਰੇ ਕੋਲੇ ਇੱਕ ਚਾਂਦੀ ਦਾ, ਲੈ ਯਾਰ ਆਹੀ ਕੁਛ ਹੈਗਾ ਬਈ।
ਤੂੰ ਚੱਲ ਫਿਰ ਭੱਜ।
ਇਹ ਵੀ ਉਹਦਾ ਕੀ ਪਤਾ ਸੀ ਇਹਦੇ ਕੀ ਪਈ ਫਿਰਦਾ ਸੀ ਜੇਬ 'ਚ, ਕੀ ਮੈਂ ਮਾਰ ਦਿੰਦਾ ਜੇ ਮੈਂ ਨਾ ਦਿੰਦਾ ਕੜਾ ਤਾਂ, ਪਰ ਮੈਂ ਤਾਂ ਲੰਘ ਹੋ ਗਿਆ।
ਬਈ ਮੈਂ ਡੈਡੀ ਦੇ ਦੋ ਰੁਪਏ ਮੈਸੇ ਆਇਆ ਨਹੀਂ।
ਬਈ ਕੋਈ ਨਾ, ਆਉਣ ਵਾਲੀ ਹੈ ਮਿਲਾ ਡੈਡੀ।
ਅੱਜ ਜਵਾਕਾਂ ਜਾਂ ਤੋਂ ਕੁਛ ਨਾ ਕੁਛ ਮਿਲ ਗਿਆ। ਤੇ ਕੀ ਕਰਦੇ ਆ ਜਵਾਕ?
ਬਈ ਊਂ ਬੈਠੇ ਆ।
ਕਿਵੇਂ ਇਹ ਉਸਤਾ ਕਰਦੇ ਹੋਵੋਗੇ ਇੱਥੇ ਬੈਠੇ?
ਬਈ ਕੋਲਚੇ ਮੰਗਾਏ ਸੀ ਡੈਡੀ ਤੋਂ।
ਆ ਕਿਵੇਂ ਆ?
ਚੈਨੀ ਆ ਬਈ।
ਲਿਆ ਮੈਨੂੰ ਦਿਖਾਈ।
ਬਈ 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 ਬਈ, ਮਾਫ
ਮਾਫ ਕਰ ਦੇ ਬਈ।
ਯਾਰ ਮਾਫ ਦੀ ਕੀ ਗੱਲ ਆ?
ਕਰ ਦੇ ਬਈ।
ਬਈ ਚੈਨੀ ਲੈ ਗਏ ਯਾਰ
ਬਈ ਚੁੱਪ ਕਰ ਜਾ, ਕੋਈ ਨਾ ਕੋਈ ਨਾ, ਆਪਾਂ ਦਾ ਬਚ ਬਈ। ਬਈ ਚੁੱਪ ਕਰ ਜਾ, ਆਪਾਂ ਦਾ ਬਚ ਦੇ ਬਈ, ਆਪਣੀ ਜਾਨ ਤਾਂ ਨਹੀਂ ਲੈਤੇ ਤੇ ਬਈ, ਆਪਾਂ ਦਾ ਬਚ ਦੇ।
1000 ਦੀ ਚੈਨੀ ਤੇ 2000 ਦਾ ਕੜਾ, 3000 ਦਾ ਮਾਲ ਬਣਾ ਲਿਆ। ਹੁਣ ਫੀਸਾਂ ਫੀਸਾਂ ਦਾ ਕੀ, ਪੇਟੀ ਤੇ ਚਿੱਟਾ ਵੀ ਚੱਲੂਗਾ। ਇੱਕ ਦਾਰੂ ਦੀ ਪੇਟੀ ਲੈ ਕੇ ਆਉਣੀ ਤੇ ਚਿੱਟਾ, ਚਾਂਦੀ ਚਾਂਦੀ ਹੋ ਜੂਗੀ। ਨਸ਼ੇ ਦਾ ਕੁਝ ਹੋਇਆ ਹੀ ਨਹੀਂਗਾ, ਥੋੜੇ ਜਿਹੇ ਨਾਲ ਹੀ ਐ। ਅੱਜ ਚਿੱਟਾ ਲਾ ਕੇ ਦੇਖਦਾ।
ਚਾਚਾ, ਚਾਚਾ ਓਏ, ਚਾਚਾ ਖੜਾ ਹੋ ਚਾਚਾ। ਚਾਚਾ ਕੀ ਹੋ ਗਿਆ ਚਾਚਾ? ਚਾਚਾ, ਚਾਚਾ ਓਏ, ਓ ਚਾਚਾ, ਕੀ ਹੋ ਗਿਆ ਤੈਨੂੰ?
ਓਏ ਓਏ, ਪਾਣੀ ਲਿਆ ਸਹੀ।
ਚਾਚਾ, ਚਾਚਾ ਕੀ ਹੋ ਗਿਆ ਤੈਨੂੰ? ਹੋ ਗਿਆ ਠੀਕ ਆ? ਉਹਦੇ ਚਿੱਟੇ ਵਾਲਾ ਤਾਂ ਚਾਚਾ, ਤੂੰ ਮਰ ਗਿਆ, ਮੇਰਾ ਕੀ ਬਣੂਗਾ?
ਓਏ, ਪਹਿਲਾਂ ਤਾਂ ਪਾਣੀ ਲਿਆ ਕੇ ਦੇ ਓਏ।
ਚਾਚਾ।
ਇੰਨੀ ਜਲਦੀ ਨਹੀਂ ਤੇਰਾ ਚਾਚਾ ਮਰਦਾ, ਇਹ ਤਾਂ ਹੋਰ ਨਸ਼ੇ ਕਰਨੇ ਆ।
ਚਾਚਾ, ਨਸ਼ੇ ਨਾ ਕਰ, ਤੇਰੇ ਬਿਨਾ ਮੇਰਾ ਕੀ ਬਣੂਗਾ ਚਾਚਾ?
ਉਹ ਪਾਣੀ ਲਿਆ ਕੇ ਦੇ ਦੇ ਓਏ।
ਇਹ ਸ਼ਰਾਬ ਪੀਂਦਾ ਤਾਂ ਚੱਲ ਵੀ ਜਾਂਦਾ, ਉਹ ਚਿੱਟਾ ਲਾਉਣ ਲੱਗ ਗਿਆ, ਉਹ ਤੋਂ ਬਚੇਗਾ ਕਿਵੇਂ ਚਾਚਾ?
ਉਹ ਮੈਂ ਕਹਿਣਾ ਬਚਣਾ, ਉਹ ਵੀ ਇੱਕ ਇੱਕ ਦਿਨ ਮਰਨਾ ਹੀ ਹੈਗਾ। ਚਿੱਟਾ ਲਾ ਕੇ ਮਰ ਜੂਗਾ ਤੇ ਕੀ ਹੋ ਜੂਗਾ?
ਚਾਚਾ, ਚਾਚਾ, ਇਹ ਨਾ ਕਿਹਾ ਚਾਚਾ, ਤੇਰੇ ਬਿਨਾ ਮੇਰਾ ਕੌਣ ਆ? ਕਿਵੇਂ ਬਈ? ਠੀਕ ਆ ਬਈ। ਕਿਵੇਂ ਬਈ?
ਠੀਕ ਹੈ ਬਈ। ਕੀ ਗੱਲ ਵੀ ਇੱਧਰ ਨੂੰ ਮੂੰਹ ਕਰਕੇ ਖੜ ਗਿਆ?
ਕਿ ਸਾਡੇ ਮੂੰਹ ਤੇ ਲੱਗਿਆ ਕੁਛ। ਬੜੀ ਭੈੜੀ ਗੱਲ ਹੋ ਗਈ, ਮੇਰੇ ਵਾਸਤੇ ਬੁਰੀ ਖਬਰ ਹੈ ਯਾਰ। ਕੀ ਗੱਲ ਹੋ ਗਈ? ਇਹਨਾਂ ਨੂੰ ਦੱਸ ਜਾਗਾ ਤੂੰ ਆ। ਬਈ ਚਾਚਾ ਮੇਰਾ ਚਿੱਟਾ ਲਾਉਣ ਲੱਗ ਗਿਆ ਯਾਰ।
ਅੱਛਾ ਯਾਰ, ਐਡੀ ਗੱਲ ਬਣ ਗਈ।
ਬਈ ਮੇਰਾ ਇਧਰ ਤਾਂ ਕੋਈ ਨੀ ਰਹਿਣਾ ਜੇ ਚਾਚਾ ਮਰ ਗਿਆ ਤਾਂ। ਬਈ ਇਹਨਾਂ ਨੂੰ ਦੱਸ ਜਾਣਾ ਹੋ, ਅਸੀਂ ਤੇਰੇ ਚਾਚੇ ਨੂੰ ਕੁਛ ਨਹੀਂ ਹੋਣ ਦਿੰਦੇ, ਅਸੀਂ ਤੇਰੇ ਨਾਲ ਆ।
ਬਈ ਇਹ ਮੈਂ ਅਸੀਂ ਕਵਾਂਗੇ ਤੈਨੂੰ ਉਵੇਂ ਕਰਨਾ ਪਊ।
ਬਈ ਜਿਵੇਂ ਤੁਸੀਂ ਕਹੋਗੇ ਉਹ ਮੈਂ ਕਰਨ ਲਈ ਤਿਆਰ ਆ। ਤੂੰ ਚੱਲ ਸਾਡੇ ਨਾਲ ਚੱਲ, ਤੇਰਾ ਚਾਚਾ ਦੱਸ ਕਿੱਥੇ ਆ? ਪਤਾ ਨਹੀਂ ਬਈ ਕਿੱਥੇ ਹੋਊਗਾ। ਚੱਲ ਕੋਈ ਨਾ, ਤੂੰ ਚੱਲ ਚੱਲ ਸਾਡੇ ਨਾਲ ਆ ਜਾ।
ਉਹ ਬਈ ਤੂੰ ਤਾਂ ਉਹੀ ਆ ਨਾ ਜਿਹਨੇ ਮੈਥੋਂ ਕੜਾ ਖੋਤਾ ਸੀਗਾ?
ਹਾਂ, ਉਹੀ ਆ, ਮਾਰ ਕੇ ਲਪੇੜਾ ਤਾਰਾਂ ਵਿੱਚ ਰੇਟ ਪਾ ਦੂੰ।
ਸਮਾਨ ਸਮੂਨ ਲਾਉਣਾ ਕਿ ਤੂੰ?
ਹਾਂ, ਹੋਰ ਦੱਸ।
ਮੈਨੂੰ ਵੀ ਲਵਾ ਦੇ ਫਿਰ।
ਲਿਆ, ਕੁਛ ਫ੍ਰੀ ਦਾ ਥੋੜੀ ਆਉਂਦਾਗਾ।
ਫਿਰ ਤੂੰ ਉਧਰ ਮੈਥੋਂ ਕੜਾ ਲੈ ਤਾਂ ਲਿਆ ਫਿਰ।
ਚੱਲ ਫਿਰ ਬੈਠ, ਲੈ ਫਿਰ।
ਲਿਆ।
10-20 ਰੁਪਏ ਤਾਂ ਦੇ ਦੇ।
10-20 ਰੁਪਏ ਯਾਰ ਮੈਥੋਂ ਕਿ ਮੇਰੇ ਕੋਲੇ ਕਿੱਥੋਂ ਆ ਗਏ ਯਾਰ? ਤੂੰ ਜਿਹੜਾ ਕੜਾ ਸੀ ਉਹ ਤਾਂ ਖੋਹ ਲਿਆ, ਉਹੀ ਸੀ ਮੇਰੇ ਕੋਲੇ।
ਫਿਰ ਫ੍ਰੀ ਚ ਨਹੀਂ ਆਉਂਦੀ ਐ, ਜਾਂ ਭੱਜ ਇੱਥੋਂ, ਮੈਂ ਤੇਰੇ ਬੀੜੀ ਸਰਕਲ ਪੀਊਂਗਾ 10 ਰੁਪਈਆਂ ਦੀ।
ਉਹ ਬਈ ਹੈ ਨਹੀਂ।
ਬਈ ਤੂੰ ਹੈਰੀ ਨਹੀਂ?
ਹਾਂ, ਹੈਰੀ ਆ।
ਬਈ ਯਾਰ ਆਹ ਨਸ਼ੇ ਤੇ ਲੱਗੇ ਪਏ ਯਾਰ ਦੋਵੇਂ।
ਤੇਰੇ ਕੀ ਪੱਲੋਂ ਪੀਨੇ ਆ?
ਬਈ ਤੂੰ ਬਿੰਡੇ ਦਾ ਚਾਚਾ ਨਹੀਂ?
ਹਾਂ ਚਾਚਾ, ਤੈਨੂੰ ਦੱਸ ਕੀ ਕੰਮ ਆ?
ਮੈਂ ਬਿੰਡੇ ਨੂੰ ਦੱਸਦਾ ਜਾ ਕੇ ਵੀ ਤੇਰਾ ਚਾਚਾ ਨਸ਼ੇ ਤੇ ਲੱਗਿਆ ਪਿਆ ਗਾ।
ਉਹ ਤੂੰ ਜਾੜਾ, ਮੈਂ ਲਪੇੜੇ ਨਾ ਖਾ ਲਈ ਜਾਂ ਜਾਬੜਾ ਜਾਬੜਾ।
ਦੱਸ ਦੇ, ਦੱਸ ਦੇ ਜਿਹਨੂੰ ਦੱਸਣਾ।
ਇਹ ਤਾਂ ਮੇਰੇ ਯਾਰ ਹੀ ਆ, ਨਾਲ ਤਾਂ ਬਿੰਡਾ ਵੀ ਆ। ਕਿਵੇਂ ਮਿੰਟੂ?
ਠੀਕ ਆ ਬਈ ਯਾਰ।
ਕਿਵੇਂ ਕੱਲੂ? ਕਿਵੇਂ ਬਿੰਡੇ?
ਕਿਵੇਂ ਬਈ?
ਠੀਕ ਆ ਬਈ। ਬਈ ਤੇਰਾ ਚਾਚਾ ਯਾਰ ਨਸ਼ੇ ਤੇ ਲੱਗਿਆ ਪਿਆ ਹੈ।
ਪਤਾ ਤੁਹਾਨੂੰ ਲੱਗਿਆ ਪਰ ਉਹਨੂੰ ਦੇਖਣਾ ਉਹਨੂੰ ਹੀ ਦੇਖਣ ਚੱਲਦੇ ਸੀਗੇ।
ਬਈ ਆਇਆ, ਮੈਂ ਤੁਹਾਨੂੰ ਲੈ ਕੇ ਚੱਲਾਂ।
ਚੱਲ ਚੱਲ।
ਓ ਯਾਰ ਤੂੰ ਹੁਣ ਜਾ, ਮੈਂ ਤੈਨੂੰ ਪਿਆ ਦੀ ਆ ਨਾ, ਜਾਂ ਜਾਬੜਾ ਯਾਰ, ਉਹ ਮੇਰਾ ਭਤੀਜਾ ਹੀ ਜਾਂਦਾ ਗਾ, ਮੈਂ ਮੁੜ ਕੇ ਫੇਰ ਪਤਾ ਨੀ ਕੀ ਜੱਬ ਪਾਊਗਾ ਇਹਨਾਂ ਦੇ ਨਾਲ ਲੜਾ ਕੇ।
ਕੀ ਕਰ ਲੈਣਗੇ ਯਾਰ ਬਈ ਇਹ।
ਜਾ ਜਾਬੜਾ ਯਾਰ ਤੂੰ।
ਚਲ ਠੀਕ ਆ, ਜਾਨਾ ਮੈਂ।
ਉਹ ਮੈਂ ਤੈਨੂੰ ਕਿਹਾ ਸੀ ਨਾ ਆਇਆ ਕਰ ਮੇਰੇ ਪਿੱਛੇ, ਇਹਨਾਂ ਨੂੰ ਲੈ ਕੇ ਫੇਰ ਆ ਜਾ ਗਿਆ ਪਿੱਛੇ।
ਚਾਚਾ।
ਚੁੱਪ ਕਰ ਓਏ, ਸਾਰੀ ਦਿਹਾੜੀ ਰੋਣਾ ਹੀ ਰਹਿਣਾ, ਤੇਰਾ ਰੋਣਾ ਨਾ ਮੈਨੂੰ ਮਰਾ ਕੇ ਛੱਡੂਗਾ।
ਮੇਰੀ ਗੱਲ ਮੰਨ ਲੈ ਯਾਰ, ਤੇਰੇ ਪਿੱਛੇ ਦੀ ਜ਼ਿੰਦਗੀ ਖਰਾਬ ਹੋਈ ਪਈ ਆ।
ਪਹਿਲਾਂ ਤੂੰ ਚੁੱਪ ਕਰ ਓਏ।
ਬਈ ਤੈਨੂੰ ਕਿਹੜਾ ਅਸੀਂ ਕੋਈ ਗਾਲ ਗੂਲ ਕੱਢੀ ਆ, ਤੈਨੂੰ ਸਹੀ ਗੱਲ ਕਹੀ ਆ।
ਉਹ ਤੁਸੀਂ ਜਾ ਵੜੋ ਓਏ, ਸਾਡੇ ਘਰ ਦਾ ਮਾਮਲਾ ਹੈਗਾ, ਐਵੇਂ ਲਪੇੜੇ ਖਾ ਲਓਗੇ।
ਉਹਦੇ ਜਾ ਵੜੇ ਅੱਗੇ ਮੈਂ ਦੇਖ ਚਲੇ ਜਾਵਾਂ, ਠੀਕ ਆ। ਬਈ ਇਹਦੀ ਗੱਲ ਮੰਨ ਲੈ ਯਾਰ, ਅਸੀਂ ਵੀ ਤੇਰੇ ਅੱਗੇ ਹੱਥ ਜੋੜੀ ਜਾਂਦੇ ਆ।
ਬਈ ਯਾਰ ਅਸੀਂ ਵੀ ਤੇਰੇ ਅੱਗੇ ਹੱਥ ਜੋੜੀ ਜਾਂਦੇ।
ਹੋਰ ਬਈ ਕੀ ਹਾਲ ਆ ਹੈਰੀ?
ਠੀਕ ਆ।
ਕਿਵੇਂ ਮੁੰਡਿਓ?
ਠੀਕ ਆ ਬਈ, ਤੂੰ ਕੌਣ ਆ?
ਇਹ ਬਈ ਤੁਸੀਂ ਇਹਦੇ ਯਾਰ ਆਉਂਗੇ, ਇਹ ਮੇਰਾ ਯਾਰ ਆ।
ਬਈ ਤੂੰ ਹੀ ਸਮਝਾ ਕੇ ਦੇਖ ਲੈ, ਸਾਡੇ ਕਹਿੰਦੇ ਤਾਂ ਨਸ਼ਾ ਛੱਡਦਾ ਨਹੀਂ ਇਹ।
ਓ ਤੁਸੀਂ ਜਾਂਦੇ ਹੈਗੇ ਇੱਥੋਂ ਨਹੀਂ?
ਬਈ ਹੈਰੀ ਠੰਡਾ ਆ ਰਿਹਾ, ਠੰਡਾ।
ਕੀ ਪਤਾ ਵੀ ਉਹਦੀ ਗੱਲ ਨਾ ਇਹ ਸਮਝ ਜਾਵੇ।
ਸਹੀ ਗੱਲ ਆ ਬਈ।
ਬਈ ਤੁਸੀਂ ਜਾਓ ਘਰੇ ਯਾਰ।
ਓਕੇ ਯਾਰ ਬਈ।
ਬਈ ਆਪਾਂ ਇਕੱਠੇ ਪੜ੍ਹਦੇ ਨਹੀਂ ਯਾਰ, ਮੇਰੇ ਕਰਕੇ ਨਹੀਂ ਨਸ਼ਾ ਛੱਡਣਾ, ਜਵਾਕ ਕਰਕੇ ਹੀ ਛੱਡਦੇ ਯਾਰ।
ਓਏ ਇਹ ਗੱਲ ਤਾਂ ਤੇਰੀ ਸਮਝਦਾ ਮੈਂ, ਉਹ ਮੇਰੇ ਤੋਂ ਨਸ਼ਾ ਛੱਡਿਆ ਨਹੀਂ ਜਾਂਦਾ, ਮੈਂ ਕਿਵੇਂ ਛੱਡਦਾ?
ਬਈ ਮੇਰੇ ਤੇ ਯਕੀਨ ਕਰਕੇ ਦੇਖ ਯਾਰ, ਤੇਰਾ ਨਸ਼ਾ ਮੈਂ ਛਡਾਊਂਗਾ।
ਨਹੀਂ ਬਈ, ਮੈਂ ਨਸ਼ਾ ਨਹੀਂ ਛੱਡ ਸਕਦਾ, ਮੈਂ ਜਾਨੋਂ ਮਰ ਜੂੰਗਾ, ਤੂੰ ਜਾਣਾ ਤੇ ਜਾ ਵੜਾ।
ਹੈਰੀ ਹੈਰੀ ਬਈ ਮੇਰਾ ਦਿਮਾਗ ਜਾ ਨਾ ਖਰਾਬ ਕਰੀ ਯਾਰ, ਸਿੱਧੀ ਸਿੱਧੀ ਗੱਲ ਕਰ ਮੇਰੇ ਨਾਲ।
ਤੂੰ ਭਾਸ਼ਣ ਜਾਣਾ ਤੇ ਜਾਣਾ ਤੇ ਜਾ।
ਬਈ ਤੂੰ ਬਾਗ ਜਾ, ਮੇਰੇ ਚਾਚਾ ਕਿਸੇ ਦੀ ਗੱਲ ਨਹੀਂ ਮੰਨਦਾ ਯਾਰ।
ਖਾਲਾ ਓਏ ਖਾਲਾ, ਮੇਰਾ ਵੀਰ ਬਣ ਕੇ ਜਵਾਕ ਤੇ ਤਰਸ ਖਾਲਾ ਮਾੜਾ ਮੋਟਾ ਓਏ।
ਨਹੀਂ ਛੱਡਿਆ ਜਾਂਦਾ ਬਈ, ਤੈਨੂੰ ਕਹਿਣਾ।
ਐਂ ਕਰ ਛੋਰਾ, ਤੂੰ ਇਹਨੂੰ ਘਰੇ ਲੈ ਕੇ ਜਾ, ਇਹਦਾ ਨਸ਼ਾ ਮੈਂ ਆਪੇ ਛਡਾਊਂਗਾ।
ਠੀਕ ਆ ਬਈ ਯਾਰ।
ਚੱਲ ਚੰਗਾ ਬਈ ਹੈਰੀ, ਕੱਲ੍ਹ ਨੂੰ ਮਿਲਦੇ ਆਂ ਯਾਰ।
ਚਿੱਟਾ ਲਿਆ ਦੋ, ਮੇਰੀ ਸਰੀਰ ਟੁੱਟੀ ਜਾਂਦਾ, ਚਿੱਟਾ ਲਿਆ ਦੋ, ਲਿਆ ਦੇ, ਮੇਰੀ ਜਾਨ ਨਿਕਲੀ ਜਾਂਦੀ ਆ ਯਾਰ, ਬਚਾ ਲਓ ਬਈ ਯਾਰ ਕੋਈ, ਮੈਂ ਚਿੱਟਾ ਲਿਆ ਦੋ ਬਈ ਯਾਰ, ਨਸ਼ਾ ਲਿਆ ਦੋ, ਨਸ਼ੇ ਬਿਨਾਂ ਮਰ ਗਿਆ, ਲਿਆ ਦੋ ਯਾਰ ਕੋਈ ਨਸ਼ਾ, ਨਸ਼ਾ ਲਿਆ ਦੋ ਯਾਰ, ਲਿਆ ਦੋ ਯਾਰ। ਹਾਏ ਹਾਏ ਮੇਰੀ ਜਾਨ ਜਾਂਦੀ, ਹਾਏ ਸਾਹ ਔਖੇ ਔਖੇ ਆਉਂਦੇ ਆ, ਹਾਏ ਚਿੱਟਾ ਲਿਆ ਦੋ।
ਚਾਚਾ ਤੁਹਾਡਾ ਕੇ ਬਾੜੀ ਚ ਹੀ ਪਿਆਗਾ। ਚਾਚਾ।